ਮੋਗਾ ਦੇ ਕੋਟ ਈਸੇ ਖਾਂ ਵਿੱਚ ਇੱਕ ਡਾਕਟਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਤਾਬੜਤੋੜ ਗੋਲੀਆਂ ਦਾਗੀਆਂ ਗਈਆਂ। ਡਾਕਟਰ ਦੀ ਪਛਾਣ ਅਨਿਲਜੀਤ ਕੰਬੋਜ ਵਜੋਂ ਹੋਈ ਹੈ। ਡਾਕਟਰ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾਂਦਾ ਹੈ ਕਿ ਡਾਕਟਰ ਜਦੋਂ ਆਪਣੇ ਕਲੀਨਿਕ 'ਚ ਬੈਠਾ ਸੀ ਤਾਂ ਕੁਝ ਅਣਪਛਾਤੇ ਵਿਅਕਤੀਆਂ ਨੇ ਉੱਥੇ ਆ ਕੇ ਡਾਕਟਰ ਤੇ ਗੋਲੀਆਂ ਚਲਾ ਦਿੱਤੀਆਂ। ਇਸ ਗੋਲੀਬਾਰੀ 'ਚ ਡਾਕਟਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਜ਼ਿਕਰਯੋਗ ਹੈ ਕਿ ਡਾਕਟਰ ਕੰਬੋਜ ਮਸ਼ਹੂਰ ਪੰਜਾਬੀ ਅਦਾਕਾਰਾ ਤਾਨੀਆ ਦੇ ਪਿਤਾ ਨੇ। ਤਾਨੀਆ ਨੇ ਕਿਸਮਤ, ਗੋਡੇ ਗੋਡੇ ਚਾਅ ਅਤੇ ਸੁਫਨੇ ਵਰਗੀਆਂ ਨਾਮਵਰ ਫਿਲਮਾਂ 'ਚ ਕੰਮ ਕੀਤਾ ਹੈ। ਮੋਗਾ ਦੇ ਐਸਐਸਪੀ ਅਜੇ ਗਾਂਧੀ ਨੇ ਇਸ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੋ ਵਿਅਕਤੀ ਡਾਕਟਰ ਕੋਲ ਦਵਾਈ ਲੈਣ ਆਏ ਅਤੇ ਇਲਾਜ ਬਾਰੇ ਪੁੱਛਿਆ। ਮਗਰੋਂ ਉਹਨਾਂ ਵਿੱਚੋਂ ਇੱਕ ਵਿਅਕਤੀ ਨੇ ਡਾਕਟਰ ਤੇ ਗੋਲੀਬਾਰੀ ਕਰ ਦਿੱਤੀ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ।
ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ, ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ। ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ, ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟ੍ਰੇਸ ਕਰ ਲਵਾਂਗੇ।